ਅ, ਅਸੀਂ ਅੱਜ ਜਿਹੜੀ ਸ਼ਹਿਰ ਦੇ ਵਿੱਚ ਜਿਹੜੀ ਟ੍ਰੈਫਿਕ ਨੂੰ ਲੈ ਕੇ ਜਿਹੜੀ ਸਮੱਸਿਆ ਜਿਹੜੀ ਮੇਨ ਚੱਲ ਰਹੀ ਹੈ, ਜਿਵੇਂ ਜੀਰਾ ਗੇਟ ਹੋ ਗਿਆ, ਮੁਲਤਾਨੀ ਗੇਟ ਹੋ ਗਿਆ, ਉਹ ਸਾਰੀ ਸ਼ਹਿਰ ਦੀ ਟ੍ਰੈਫਿਕ ਦੀ ਅ, ਮ- ਮਤਲਬ ਮੁਸੀਬਤਾਂ ਨੂੰ ਦੇਖਦੇ ਹੋਏ ਅਸੀਂ ਸਾਰੇ ਜਿਹੜੇ ਸ਼ਹਿਰ ਦੇ ਜਿਹੜੇ ਮੇਨ ਬਾਜ਼ਾਰ ਤੋਂ, ਬਾਨ ਬਾਜ਼ਾਰ ਤੋਂ ਬਾਊ ਅਸ਼ੋਕ ਜੀ, ਅ, ਬਲਦੇਵ ਬਾਊ ਜੀ, ਇਹਨਾਂ ਨੂੰ ਸਾਰਿਆਂ ਨੂੰ ਅਸੀਂ ਹੋਰ ਵੀ ਮੈਂਬਰਸ ਨੂੰ ਨਾਲ ਲੈ ਕੇ ਅੱਜ ਟ੍ਰੈਫਿਕ ਦੇ ਜਿਹੜੇ ਮੇਨ ਇੰਚਾਰਜ ਸਰਦਾਰ ਬਲਜਿੰਦਰ ਸਿੰਘ ਜੀ ਨਾਲ, ਸਿਟੀ ਐਸਐਚਓ ਸਾਹਿਬ ਨਾਲ ਮੀਟਿੰਗ ਕੀਤੀ ਹੈ। ਉਹਨਾਂ ਨੂੰ ਆਪਣੇ ਸ਼ਹਿਰ ਦੀਆਂ ਸਮੱਸਿਆ ਦੱਸੀਆਂ ਤੇ ਉਹਨਾਂ ਨੇ ਬੜਾ ਵਧੀਆ ਵਿਸ਼ਵਾਸ ਦਿਲਾਇਆ ਕਿ ਸਾਨੂੰ ਕੁਝ ਦਿਨਾਂ ਦਾ ਟਾਈਮ ਦਿਓ, ਅਸੀਂ ਇਹ ਸਾਰਾ ਜਿਹੜਾ ਸੋਲੂਸ਼ਨ ਕਰਾਂਗੇ ਅਸੀਂ।
ਹਾਂਜੀ ਸਰ, ਅੱਜ ਮੀਟਿੰਗ ਦਾ ਮੁੱਦਾ ਕੀ ਹੈ?
ਅੱਜ ਅਸੀਂ ਵਪਾਰ ਮੰਡਲ ਦੇ ਕੁਝ ਅਹੁਦੇਦਾਰਾਂ ਨੂੰ ਮਿਲੇ ਹਾਂ, ਜਿਨ੍ਹਾਂ ਨੇ ਆਪਣੀਆਂ ਟ੍ਰੈਫਿਕ ਦੀਆਂ ਤੇ ਬਾਜ਼ਾਰ ਦੀਆਂ ਕੋਈ ਪ੍ਰੋਬਲਮ ਦੱਸੀਆਂ ਸਾਨੂੰ। ਐਸਐਚਓ ਸਾਹਿਬ ਸ਼੍ਰੀ ਅਬਨੂ ਚੌਹਾਨ ਜੀ ਵੀ ਨਾਲ ਨੇ ਤੇ ਅਸੀਂ ਇਹਨਾਂ ਨੂੰ ਪਹਿਲ ਦੇ ਆਧਾਰ ਤੇ ਸੋਲਵ ਕਰਾਂਗੇ ਸਾਰੇ ਪ੍ਰਬੰਧ ਕਰਕੇ।
ਅ, ਅਸੀਂ ਅੱਜ ਜਿਹੜੀ ਸ਼ਹਿਰ ਦੇ ਵਿੱਚ ਜਿਹੜੀ ਟ੍ਰੈਫਿਕ ਨੂੰ ਲੈ ਕੇ ਜਿਹੜੀ ਸਮੱਸਿਆ ਜਿਹੜੀ ਮੇਨ ਚੱਲ ਰਹੀ ਹੈ, ਜਿਵੇਂ ਜੀਰਾ ਗੇਟ ਹੋ ਗਿਆ, ਮੁਲਤਾਨੀ ਗੇਟ ਹੋ ਗਿਆ, ਉਹ ਸਾਰੀ ਸ਼ਹਿਰ ਦੀ ਟ੍ਰੈਫਿਕ ਦੀ ਅ, ਮ- ਮਤਲਬ ਮੁਸੀਬਤਾਂ ਨੂੰ ਦੇਖਦੇ ਹੋਏ ਅਸੀਂ ਸਾਰੇ ਜਿਹੜੇ ਸ਼ਹਿਰ ਦੇ ਜਿਹੜੇ ਮੇਨ ਬਾਜ਼ਾਰ ਤੋਂ, ਬਾਨ ਬਾਜ਼ਾਰ ਤੋਂ ਬਾਊ ਅਸ਼ੋਕ ਜੀ, ਅ, ਬਲਦੇਵ ਬਾਊ ਜੀ, ਇਹਨਾਂ ਨੂੰ ਸਾਰਿਆਂ ਨੂੰ ਅਸੀਂ ਹੋਰ ਵੀ ਮੈਂਬਰਸ ਨੂੰ ਨਾਲ ਲੈ ਕੇ ਅੱਜ ਟ੍ਰੈਫਿਕ ਦੇ ਜਿਹੜੇ ਮੇਨ ਇੰਚਾਰਜ ਸਰਦਾਰ ਬਲਜਿੰਦਰ ਸਿੰਘ ਜੀ ਨਾਲ, ਸਿਟੀ ਐਸਐਚਓ ਸਾਹਿਬ ਨਾਲ ਮੀਟਿੰਗ ਕੀਤੀ ਹੈ। ਉਹਨਾਂ ਨੂੰ ਆਪਣੇ ਸ਼ਹਿਰ ਦੀਆਂ ਸਮੱਸਿਆ ਦੱਸੀਆਂ ਤੇ ਉਹਨਾਂ ਨੇ ਬੜਾ ਵਧੀਆ ਵਿਸ਼ਵਾਸ ਦਿਲਾਇਆ ਕਿ ਸਾਨੂੰ ਕੁਝ ਦਿਨਾਂ ਦਾ ਟਾਈਮ ਦਿਓ, ਅਸੀਂ ਇਹ ਸਾਰਾ ਜਿਹੜਾ ਸੋਲੂਸ਼ਨ ਕਰਾਂਗੇ ਅਸੀਂ।
ਹਾਂਜੀ ਸਰ, ਅੱਜ ਮੀਟਿੰਗ ਦਾ ਮੁੱਦਾ ਕੀ ਹੈ?
ਅੱਜ ਅਸੀਂ ਵਪਾਰ ਮੰਡਲ ਦੇ ਕੁਝ ਅਹੁਦੇਦਾਰਾਂ ਨੂੰ ਮਿਲੇ ਹਾਂ, ਜਿਨ੍ਹਾਂ ਨੇ ਆਪਣੀਆਂ ਟ੍ਰੈਫਿਕ ਦੀਆਂ ਤੇ ਬਾਜ਼ਾਰ ਦੀਆਂ ਕੋਈ ਪ੍ਰੋਬਲਮ ਦੱਸੀਆਂ ਸਾਨੂੰ। ਐਸਐਚਓ ਸਾਹਿਬ ਸ਼੍ਰੀ ਅਬਨੂ ਚੌਹਾਨ ਜੀ ਵੀ ਨਾਲ ਨੇ ਤੇ ਅਸੀਂ ਇਹਨਾਂ ਨੂੰ ਪਹਿਲ ਦੇ ਆਧਾਰ ਤੇ ਸੋਲਵ ਕਰਾਂਗੇ ਸਾਰੇ ਪ੍ਰਬੰਧ ਕਰਕੇ।
ਅ, ਅਸੀਂ ਅੱਜ ਜਿਹੜੀ ਸ਼ਹਿਰ ਦੇ ਵਿੱਚ ਜਿਹੜੀ ਟ੍ਰੈਫਿਕ ਨੂੰ ਲੈ ਕੇ ਜਿਹੜੀ ਸਮੱਸਿਆ ਜਿਹੜੀ ਮੇਨ ਚੱਲ ਰਹੀ ਹੈ, ਜਿਵੇਂ ਜੀਰਾ ਗੇਟ ਹੋ ਗਿਆ, ਮੁਲਤਾਨੀ ਗੇਟ ਹੋ ਗਿਆ, ਉਹ ਸਾਰੀ ਸ਼ਹਿਰ ਦੀ ਟ੍ਰੈਫਿਕ ਦੀ ਅ, ਮ- ਮਤਲਬ ਮੁਸੀਬਤਾਂ ਨੂੰ ਦੇਖਦੇ ਹੋਏ ਅਸੀਂ ਸਾਰੇ ਜਿਹੜੇ ਸ਼ਹਿਰ ਦੇ ਜਿਹੜੇ ਮੇਨ ਬਾਜ਼ਾਰ ਤੋਂ, ਬਾਨ ਬਾਜ਼ਾਰ ਤੋਂ ਬਾਊ ਅਸ਼ੋਕ ਜੀ, ਅ, ਬਲਦੇਵ ਬਾਊ ਜੀ, ਇਹਨਾਂ ਨੂੰ ਸਾਰਿਆਂ ਨੂੰ ਅਸੀਂ ਹੋਰ ਵੀ ਮੈਂਬਰਸ ਨੂੰ ਨਾਲ ਲੈ ਕੇ ਅੱਜ ਟ੍ਰੈਫਿਕ ਦੇ ਜਿਹੜੇ ਮੇਨ ਇੰਚਾਰਜ ਸਰਦਾਰ ਬਲਜਿੰਦਰ ਸਿੰਘ ਜੀ ਨਾਲ, ਸਿਟੀ ਐਸਐਚਓ ਸਾਹਿਬ ਨਾਲ ਮੀਟਿੰਗ ਕੀਤੀ ਹੈ। ਉਹਨਾਂ ਨੂੰ ਆਪਣੇ ਸ਼ਹਿਰ ਦੀਆਂ ਸਮੱਸਿਆ ਦੱਸੀਆਂ ਤੇ ਉਹਨਾਂ ਨੇ ਬੜਾ ਵਧੀਆ ਵਿਸ਼ਵਾਸ ਦਿਲਾਇਆ ਕਿ ਸਾਨੂੰ ਕੁਝ ਦਿਨਾਂ ਦਾ ਟਾਈਮ ਦਿਓ, ਅਸੀਂ ਇਹ ਸਾਰਾ ਜਿਹੜਾ ਸੋਲੂਸ਼ਨ ਕਰਾਂਗੇ ਅਸੀਂ।
ਹਾਂਜੀ ਸਰ, ਅੱਜ ਮੀਟਿੰਗ ਦਾ ਮੁੱਦਾ ਕੀ ਹੈ?
ਅੱਜ ਅਸੀਂ ਵਪਾਰ ਮੰਡਲ ਦੇ ਕੁਝ ਅਹੁਦੇਦਾਰਾਂ ਨੂੰ ਮਿਲੇ ਹਾਂ, ਜਿਨ੍ਹਾਂ ਨੇ ਆਪਣੀਆਂ ਟ੍ਰੈਫਿਕ ਦੀਆਂ ਤੇ ਬਾਜ਼ਾਰ ਦੀਆਂ ਕੋਈ ਪ੍ਰੋਬਲਮ ਦੱਸੀਆਂ ਸਾਨੂੰ। ਐਸਐਚਓ ਸਾਹਿਬ ਸ਼੍ਰੀ ਅਬਨੂ ਚੌਹਾਨ ਜੀ ਵੀ ਨਾਲ ਨੇ ਤੇ ਅਸੀਂ ਇਹਨਾਂ ਨੂੰ ਪਹਿਲ ਦੇ ਆਧਾਰ ਤੇ ਸੋਲਵ ਕਰਾਂਗੇ ਸਾਰੇ ਪ੍ਰਬੰਧ ਕਰਕੇ।